ਤੁਸੀਂ ਮੁੜ ਤੋਂ ਸੁਖਬੀਰ ਬਾਦਲ ਦੇ ਨਾਲ ਨਹੀਂ ਜੁੜੋਗੇ? ਇਹ ਲੋਕ ਭਰੋਸਾ ਕਰ ਸਕਣਗੇ? ਲੋਕਾਂ ਨੂੰ ਤੁਸੀਂ ਇੰਨਾ ਵਿਸ਼ਵਾਸ ਦਿਵਾ ਸਕੋਗੇ?
ਕਿਉਂ ਜੁੜੋਗੇ? ਜੇ ਤੁਹਾਡਾ ਕੋਈ ਸਵਾਰਥ ਹੋ ਤਾਂ ਹੀ ਜੁੜੋਗੇ ਨਾ।
ਕਿਉਂਕਿ ਕਹਿੰਦੇ ਨੇ ਨਾ, ਪੋਲਿਟਿਕਸ ਦੇ ਵਿੱਚ ਕੋਈ ਸਦਾ ਲਈ ਦੁਸ਼ਮਣ ਨਹੀਂ ਹੁੰਦਾ ਤੇ ਕੋਈ ਸਦਾ ਲਈ ਦੋਸਤ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਇੱਥੇ ਇੱਥੇ ਨਹੀਂ ਨਹੀਂ
ਅਕਾਲੀ ਦਲ ਦੇ ਹੀ ਪੁਰਾਣੇ ਲੀਡਰਾਂ ਨੇ ਅਕਾਲੀ ਦਲ ਨੂੰ ਖੋਰਾ ਲਾ ਲਿਆ, ਸਾਰੇ ਟਾਟਾ ਬਾਈ ਬਾਈ ਕਰਕੇ ਇੱਕ ਇੱਕ ਕਰਕੇ ਚਲੇ ਗਏ।
ਕਿਉਂ ਕਿਉਂ ਗਏ?
ਉਹ ਚੀਜ਼ਾਂ ਨੂੰ ਸੁਲਝਾਇਆ ਜਾ ਸਕਦਾ ਸੀ, ਕਿਉਂ ਨਹੀਂ ਸੁਲਝਾਇਆ ਗਿਆ ਅੰਦਰ ਬੈਠ ਕੇ?
ਨਹੀਂ ਹੁਣ ਵੀ ਨਹੀਂ ਨਹੀਂ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ ਆ।
ਤੁਸੀਂ ਭਰਤੀ ਮੁਹਿੰਮ ਦੀ ਗੱਲ ਕੀਤੀ, ਭਰਤੀ ਮੁਹਿੰਮ ਕਿਸ ਤਰ੍ਹਾਂ ਦੇ ਨਾਲ ਚੱਲ ਰਹੀ ਹੈ ਹੁਣ?
ਜਿਹੜੀ ਭਰਤੀ ਹੋ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਆ, ਕੋਈ ਕਿਸੇ ਨਵੀਂ ਪਾਰਟੀ ਦੀ ਨਹੀਂ ਹੋ ਰਹੀ।
ਹੂੰ
ਤੇ ਸਾਡਾ ਮਕਸਦ ਆ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ। ਇੱਕ ਪੰਥ ਦੀ ਤਰਜਮਾਨੀ ਹੋ ਰਹੀ ਆ, ਪੰਥ ਕੀ ਚਾਹੁੰਦਾ? ਸਿੱਖ ਨਹੀਂ,
ਸੁਰਜੀਤ ਕਿਵੇਂ ਕਰੋਗੇ ਇਯਾਲੀ ਸਾਹਿਬ? ਮਤਲਬ ਇੱਕ ਵਾਰੀ ਸਮਝਾਓ ਜ਼ਰੂਰ। ਤੁਹਾਡੇ ਤਾਂ ਇਸ ਵੇਲੇ ਵੀ ਦੋ ਨੇ,
ਤੁਹਾਡਾ ਅਕਾਲੀ ਦਲ ਇੱਕੋ ਹੀ ਰਿਹਾ ਪੰਜਾਬ ਦੇ ਵਿੱਚ,
ਅਕਾਲੀ ਦਲ ਇੱਕ ਰਿਹਾ ਪਰ ਲੀਡਰ ਵੱਖਰੇ ਨੇ। ਜੇ ਤੁਸੀਂ ਖੁਦ ਕਹਿ ਰਹੇ ਹੋ ਅਕਾਲੀ ਦਲ ਦੀ ਸੁਰਜੀਤੀ ਲਈ।
ਇੱਕੋ ਹੀ ਇੱਕੋ ਹੀ ਰਹੂਗਾ। ਕੋਈ ਨਹੀਂ, ਸਮਾਂ ਤੇ ਪੰਥ ਨੇ ਫੈਸਲੇ ਕਰਨੇ ਨੇ।
ਹੂੰ ਹੂੰ
ਐਸਜੀਪੀਸੀ ਦੀਆਂ ਇਲੈਕਸ਼ਨ ਆ ਜਾਣਗੀਆਂ।
ਸਮਾਂ ਥੋੜਾ ਜੀ, ਸਮਾਂ ਥੋੜਾ।
ਨਹੀਂ ਨਹੀਂ, ਐਸਜੀਪੀਸੀ ਇਲੈਕਸ਼ਨ ਆ ਜਾਵੇਗੀ।
ਹੂੰ ਤੁਹਾਨੂੰ ਇਹ ਨਹੀਂ ਲੱਗਦਾ ਵੀ ਲੋਕੀ ਕਨਫਿਊਜ਼ ਨੇ, ਪੰਜਾਬੀ ਕਨਫਿਊਜ਼ ਨੇ?
ਕਿਹਨੇ ਕਨਫਿਊਜ਼ ਕੀਤੇ ਨੇ?
ਹੂੰ ਕਨਫਿਊਜ਼ਨ ਦੂਰ ਕਿੰਨੀ ਕਰਨੀ ਹੈ?
ਅਸੀਂ ਕੀਤੇ ਨੇ? ਨਹੀਂ, ਅਸੀਂ ਤਾਂ ਕਰਨ ਨੂੰ ਤਿਆਰ ਆ।
ਕਰੋ ਜੀ ਫਿਰ।
ਤੁਸੀਂ ਦੱਸ ਦਿਓ ਵੀ ਇਸ ਢੰਗ ਨਾਲ ਕਰੋ, ਅਸੀਂ ਉਵੇਂ ਕਰ ਲੈਂਦੇ।
ਨਹੀਂ, ਉਹ ਤਾਂ ਤੁਸੀਂ ਲੀਡਰ ਹੋ, ਤੁਸੀਂ ਬਿਹਤਰ ਸਮਝਦੇ ਹੋ।
ਇੱਕ ਵਿਅਕਤੀ ਵਿਸ਼ੇਸ਼ ਆ ਜਿਹੜਾ ਉਹ ਇਹ ਚਾਹੁੰ ਉਹਦੀ ਉਹਦੇ ਵੱਲੋਂ ਢਿੱਲ ਆ,
ਫਿਰ ਧੌਣ 'ਚ ਆਕੜ ਵਾਲਾ ਕਿੱਲਾ ਐਡਾ ਵੱਡਾ ਕਿਉਂ?
ਸਾਡੇ ਤਾਂ ਹੈ ਨਹੀਂ।
ਨਹੀਂ, ਮੈਂ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਵੀ ਉਹਨਾਂ ਦੀ ਕਰ ਰਹੀ ਹਾਂ।
ਹੁਣ ਉਹੀ ਦੱਸ ਸਕਦੇ ਆ,
ਤੁਸੀਂ ਪੁਰਾਣੇ ਸਾਥੀ ਰਹੇ ਹੋ।
ਅਗਲੇ ਦੀ ਮਰਜ਼ੀ ਆ, ਕੀ ਕਰ ਸਕਦੇ ਆ।
ਹੂੰ ਤੁਸੀਂ ਕੋਸ਼ਿਸ਼ ਕਰਨਾ ਸੂਤਰਧਾਰ ਦਾ ਰੋਲ ਪਲੇ ਕਰਦੇ।
ਨਹੀਂ, ਮੈਂ ਤਾਂ ਬੜਾ ਕੀਤਾ ਵਾ, ਅਸੀਂ ਨਹੀਂ ਮੰਨ ਰਹੇ
ਹੂੰ ਫਿਰ ਤੁਹਾਡੀ ਮੰਨੀ ਕਿਉਂ ਨਹੀਂ ਜਾਂਦੀ? ਤੁਸੀਂ ਕਿਹਾ ਕਿ ਚਾਰ ਪੰਜ ਬੰਦੇ ਆ ਜਾਣ ਜਿਹੜੇ ਨਿਸਵਾਰਥ ਹੋਣ। ਪਾਰਟੀ ਤੁਹਾਡੀ ਬਹੁਤ ਵੱਡੀ ਹੈ, ਕੀ ਪਾਰਟੀ ਦੇ ਕੋਲੇ ਚਾਰ ਪੰਜ ਬੰਦੇ ਵੀ ਹਨ ਜਿਹੜੇ ਨਿਰਸਵਾਰਥ ਹੋਣ?
ਅਜੇ ਤੱਕ ਤਾਂ ਨਹੀਂ।
ਤੁਹਾਡੀ ਕਮੇਟੀ ਸੱਤ ਮੈਂਬਰੀ ਸੀ, ਦੋ ਮੈਂਬਰਾਂ ਨੇ ਰਿਜ਼ਾਈਨ ਕਰ ਦਿੱਤਾ, ਪੰਜ ਰਹਿ ਗਏ।
ਹਾਂਜੀ,
ਇਹ ਸ਼ਿਓਰਿਟੀ ਹੈ ਤੁਹਾਨੂੰ ਕਿ ਪੰਜ ਰਹਿਣਗੇ, ਉਹਨਾਂ 'ਚ ਕੋਈ ਨਹੀਂ ਜਾਊ? ਸਤਿ ਸ਼੍ਰੀ ਅਕਾਲ Zee Punjab Haryana Himachal ਵੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਅੱਜ ਦੇ ਇਸ ਖਾਸ ਪੋਡਕਾਸਟ ਦੇ ਵਿੱਚ ਮੈਂ ਜਸਮੀਤ ਕੌਰ ਇਸਤਕਬਾਲ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਜਿਸ ਪੋਲੀਟੀਕਲ ਸ਼ਖਸੀਅਤ ਦੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ, ਉਹ ਕਿਸੇ ਤਵਾਰਫ ਦੇ ਮੁਹਤਾਜ ਨਹੀਂ ਨੇ। ਸਾਡੇ ਨਾਲ ਅੱਜ ਮੌਜੂਦ ਨੇ manpreet singh ayali ਜੀ, ਜੋ ਤਿੰਨ ਵਾਰ ਦੇ ਵਿਧਾਇਕ ਨੇ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਗਠਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਪੰਜ ਮੈਂਬਰੀ ਕਮੇਟੀ ਕਿਸ ਤਰ੍ਹਾਂ ਦੇ ਨਾਲ ਕੰਮ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੁਹਿੰਮ, ਭਰਤੀ ਮੁਹਿੰਮ ਕਿਸ ਤਰ੍ਹਾਂ ਦੀ ਰਹੇਗੀ, ਕਿਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ ਹੈ, ਕੀ ਕਦੇ ਸੁਖਬੀਰ ਸਿੰਘ ਬਾਦਲ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਾਕੀ ਲੀਡਰ ਜੋ ਰੁੱਸ ਕੇ ਗਏ ਨੇ ਉਹਨਾਂ ਦੇ ਮਨਮੁਟਾਵ ਮਿਟਣਗੇ, ਕੀ manpreet singh ayali ਇੱਕ ਵਾਰ ਫਿਰ ਤੋਂ ਸੁਖਬੀਰ ਬਾਦਲ ਦੇ ਖਾਸਮ ਖਾਸ ਬਣ ਸਕਦੇ ਨੇ? ਕਈ ਸਵਾਲ ਨੇ, ਸਾਰਿਆਂ ਦੀ ਚਰਚਾ ਕਰਾਂਗੇ ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਇਯਾਲੀ ਸਾਹਿਬ, ਸਵਾਗਤ ਹੈ ਜੀ।
Thank you ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਯਾਲੀ ਸਾਹਿਬ, ਮੈਂ ਜਿਵੇਂ ਤਵਾਰਫ ਦੇ ਵਿੱਚ ਵੀ ਆਖਿਆ ਕਿ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ ਨੇ, ਤੁਹਾਨੂੰ ਲੋਕ ਜਾਣਦੇ ਨੇ, ਤੁਹਾਡੇ ਹਲਕੇ ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਨੇ।
ਹਾਂਜੀ,
ਜਿੰਨਾ ਕੁ ਮੈਂ ਪੜ੍ਹਿਆ, ਸੁਣਿਆ ਜਾਂ ਉੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਇਯਾਲੀ ਸਾਹਿਬ ਬਹੁਤ ਵਧੀਆ ਇਨਸਾਨ ਨੇ। ਅਕਸਰ ਲੀਡਰਾਂ ਦੇ ਬਾਰੇ ਲੋਕਾਂ ਦੀ ਸੋਚ ਇਹ ਨਹੀਂ ਹੁੰਦੀ, ਕੈਮਰੇ ਮੂਹਰੇ ਉਹਨਾਂ ਨੇ ਕੁਝ ਹੋਰ ਕਹਿਣਾ ਹੁੰਦਾ ਤੇ ਆਫ ਕੈਮਰਾ ਕੁਝ ਹੋਰ ਕਹਿੰਦੇ ਨੇ। ਤੁਹਾਡੇ ਬਾਰੇ ਲੋਕ, ਤੁਹਾਨੂੰ ਲੋਕ ਇੰਨਾ ਪਿਆਰ ਕਿਉਂ ਕਰਦੇ ਨੇ?
ਨਹੀਂ ਦੇਖੋ, ਲੰਬਾ ਸਮਾਂ ਹੋ ਗਿਆ, ਤਕਰੀਬਨ ਤੇਈ ਚੌਵੀ ਸਾਲ ਹੋ ਗਏ ਇਸ ਇਲਾਕੇ 'ਚ ਵਿਚਰਦਿਆਂ ਨੂੰ।
ਹੂੰ
ਇੱਕ ਵਰਕਰ ਦੇ ਤੌਰ 'ਤੇ ਕੰਮ ਸ਼ੁਰੂ ਕੀਤਾ ਸੀਗਾ ਅਤੇ ਲੋਕਾਂ ਨੇ ਬੜਾ ਮਾਣ ਦਿੱਤਾ।
ਹੂੰ
ਪਹਿਲਾਂ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਮੈਂਬਰ ਬਣਾਇਆ, ਫਿਰ ਚੇਅਰਮੈਨ ਬਣੇ, ਫਿਰ ਤਿੰਨ ਵਾਰ ਉਸ ਇਲਾਕੇ ਦੇ ਲੋਕਾਂ ਨੇ ਐਮ ਐਲ ਏ ਚੁਣਿਆ ਅਤੇ ਕੋਸ਼ਿਸ਼ ਕੀਤੀ ਆ ਕਿ ਪੂਰੀ ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਆ। ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮ ਨੇ, ਲੋਕਾਂ ਦੇ ਨਿੱਜੀ ਮਸਲੇ ਨੇ, ਸੋ ਇਲਾਕੇ ਦੇ ਕੰਮ ਨੇ।
ਇਯਾਲੀ ਸਾਹਿਬ, ਤੁਸੀਂ ਤਿੰਨ ਵਾਰ ਦੇ ਵਿਧਾਇਕ ਰਹੇ ਹੋ, ਫਿਰ ਸਰਗਰਮ ਸਿਆਸਤ ਤੋਂ ਟਾਲਾ ਵੱਟ ਲਿਆ। ਲੋਕਾਂ ਨੂੰ ਲੱਗਿਆ ਤੁਸੀਂ akali dal ਛੱਡ ਗਏ, ਤੁਸੀਂ ਘਰ ਬੈਠ ਕੇ ਲੋਕਾਂ ਦੇ ਭਰੋਸੇ ਦੇ ਨਾਲ ਧੋਖਾ ਨਹੀਂ ਹੈ?
ਨਹੀਂ ਨਹੀਂ, ਘਰ ਇੱਦਾਂ ਨਹੀਂ ਬੈਠ ਗਏ ਸੀਗੇ ਵੀ ਲੋਕਾਂ ਨੂੰ ਮਿਲਣੋਂ ਹਟ ਗਏ ਜਾਂ ਲੋਕਾਂ ਦੇ ਕੰਮ ਕਰਨੋਂ ਹਟ ਗਏ।
ਹੂੰ ਹੂੰ ਹੂੰ
ਉਹਦੇ 'ਚ ਇਹ ਸੀ ਵੀ ਫਿਊਚਰ ਲਈ ਵੀ ਆਹ ਟਰਮ ਤਾਂ ਪੂਰੀ ਕਰਨੀ ਆ।
ਹੂੰ
ਵੀ ਲੋਕਾਂ ਨੇ ਵੀ ਕਿਹਾ ਸੀ ਵੀ ਮੈਂ ਹੋ ਸਕਦਾ ਚੋਣ ਨਾ ਲੜਾਂ, ਲੇਕਿਨ ਮੈਂ ਸਾਰੀ ਜ਼ਿੰਦਗੀ ਤੁਹਾਡੇ ਕੰਮ ਕਰਾਂਗਾ, ਤੁਹਾਡੇ ਦੁੱਖ ਸੁੱਖ, ਤੁਹਾਡੇ ਕੰਮ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਵੀ ਉਹਨਾਂ ਲਈ ਮੈਂ ਹਮੇਸ਼ਾ ਹਾਜ਼ਰ ਰਹੂੰਗਾ।
ਹੂੰ ਹੂੰ ਹੂੰ
ਵੀ ਮੇਰਾ ਹੋ ਸਕਦਾ ਉਹ ਉਹ ਇੱਕ ਇਹ ਉਹਦਾ ਮੈਟਰ ਇਹ ਨਹੀਂ ਸੀ ਵੀ ਪੰਜ ਸਾਲ ਪਹਿਲਾਂ ਆਹ ਟਰਮ ਪੂਰੀ ਕਰਨੀ, ਉਸ ਤੋਂ ਬਾਅਦ ਵੀ ਸਾਰੀ ਜ਼ਿੰਦਗੀ ਲਈ ਹਾਜ਼ਰ ਰਹਿਣਾ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ, ਤੇ ਇਸ ਪਾਰਟੀ ਲਈ ਵੀ ਨਾਲ ਹੀ ਜਿਹਨੇ ਪਛਾਣ ਦਿੱਤੀ ਆ, ਲੇਕਿਨ ਪ੍ਰਿੰਸੀਪਲਸ ਤੇ ਆਵੇ ਪਾਰਟੀ।
ਹੂੰ ਹੂੰ ਠੀਕ ਹੈ। ਹੂੰ ਹੂੰ ਤੁਸੀਂ ਘਰੇ ਬੈਠ ਗਏ ਸੀ, ਫਿਰ ਸਰਗਰਮ ਸਿਆਸਤ ਵਿੱਚ ਵਾਪਸੀ ਕਿਉਂ?
ਹਾਂ, ਨਹੀਂ, ਜਦੋਂ ਹੁਕਮਨਾਮਾ ਹੋ ਗਿਆ, ਤੁਸੀਂ ਕਿੱਦਾਂ ਉਥੋਂ ਵੀ ਭਗੌੜੇ ਹੋਵੋਗੇ ਤੁਸੀਂ ਅਕਾਲ ਤਖ਼ਤ ਸਾਹਿਬ ਦੇ?
ਹੂੰ ਹੂੰ ਹੂੰ
ਕੱਲ੍ਹ ਨੂੰ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਲੋਕ ਕਹਿਣਗੇ ਵੀ ਇਹ ਤਾਂ ਅਕਾਲ ਤਖ਼ਤ ਦੇ ਭਗੌੜੇ ਸੀ, ਇਹਨਾਂ ਤਾਂ ਹੁਕਮ ਨਹੀਂ ਮੰਨਿਆ ਉੱਥੇ।
ਬਿਲਕੁਲ। ਹੂੰ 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 ਪਰ ਸੰਗਤ ਸੰਗਤ ਤੁਹਾਡੇ ਤੇ ਭਰੋਸਾ ਕਰੇਗੀ?
ਉਹ ਤਾਂ ਮੈਂ ਹੋ ਨਹੀਂ ਸਕਦਾ। ਜੇ ਭਰਤੀ ਸਾਡੇ ਤੋਂ ਕਰਵਾ,
ਜਿਵੇਂ ਤੁਹਾਡਾ ਇਮੇਜ ਇਹ ਹੈ ਲੋਕਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਦੇ ਬੜੇ ਖਾਸ ਰਹੇ ਨੇ ਸੀ, ਤੁਸੀਂ ਮੁੜ ਤੋਂ ਸੁਖਬੀਰ ਬਾਦਲ ਦੇ ਨਾਲ ਨਹੀਂ ਜੁੜੋਗੇ, ਇਹ ਲੋਕ ਭਰੋਸਾ ਕਰ ਸਕਣਗੇ? ਲੋਕਾਂ ਨੂੰ ਤੁਸੀਂ ਇੰਨਾ ਵਿਸ਼ਵਾਸ ਦਿਵਾ ਸਕੋਗੇ?
ਦੇਖੋ ਇਹ ਤਾਂ ਤੁਹਾਡਾ ਜੋ ਵੀ ਕੰਮ ਤੁਸੀਂ ਕਰ ਰਹੇ ਹੋ, ਕਿਉਂ ਜੁੜੋਗੇ?
ਹੂੰ ਹੂੰ ਹੂੰ
ਜੇ ਤੁਹਾਡਾ ਕੋਈ ਸਵਾਰਥ ਹੋ ਤਾਂ ਹੀ ਜੁੜੋਗੇ ਨਾ।
ਕਿਉਂਕਿ ਕਹਿੰਦੇ ਨੇ ਨਾ, ਪੋਲਿਟਿਕਸ ਦੇ ਵਿੱਚ ਕੋਈ ਸਦਾ ਲਈ ਦੁਸ਼ਮਣ ਨਹੀਂ ਹੁੰਦਾ ਤੇ ਕੋਈ ਸਦਾ ਲਈ ਦੋਸਤ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਇੱਥੇ ਇੱਥੇ ਨਹੀਂ ਨਹੀਂ ਪੋਲਿਟਿਕਸ ਨਾਲ ਇੱਥੇ ਮੈਟਰ ਨਹੀਂ ਹੈਗਾ।
ਹੂੰ
ਇੱਥੇ ਹੈਗੀਆਂ ਸਮੁੱਚੇ ਪੰਥ ਦੀਆਂ ਭਾਵਨਾਵਾਂ ਦਾ ਮਸਲਾ।
ਹੂੰ
ਜੇ ਪੰਥ ਦੀਆਂ ਭਾਵਨਾਵਾਂ ਹੋਣਗੀਆਂ ਤਾਂ ਫਿਰ ਜੁੜ ਵੀ ਜਾਵਾਂਗੇ।
ਹੂੰ ਹੂੰ
ਜੇ ਸਮੁੱਚਾ ਸਿੱਖ ਪੰਥ ਚਾਹੂਗਾ ਵੀ ਹਾਂ ਇਹ ਹੋਣਾ ਚਾਹੀਦਾ, ਤੇ ਮੈਂ ਮੈਨੂੰ ਕੀ ਦਿੱਕਤ ਆ?
ਹੂੰ ਹੂੰ
ਅਸੀਂ ਇੱਕ ਜਿਸ ਜਿਸ ਪੰਥ ਦੀ ਪਾਰਟੀ ਆ, ਸਾਡੀ ਥੋੜ੍ਹੀ ਆ, ਸੁਖਬੀਰ ਬਾਦਲ ਦੀ ਪਾਰਟੀ ਨਹੀਂ ਨਾ ਹੈਗੀ, ਪਾਰਟੀ ਤਾਂ ਇੱਕ ਪੰਥ ਦੀ ਆ।
ਹੂੰ ਹੂੰ ਹੂੰ
ਜੋ ਪੰਥ ਚਾਹੂਗਾ ਉਹ ਕਰਾਂਗੇ, ਆਪਣਾ ਕੋਈ ਸਵਾਰਥ ਨਹੀਂ।
ਹੂੰ ਤੇ ਫਿਰ ਸਾਰੇ ਇਕੱਠੇ ਕਿਉਂ ਨਹੀਂ ਜਾਂਦੇ? ਪੰਥਕ ਪਾਰਟੀ ਦੁਬਾਰਾ ਸੁਧਾਰ ਲਹਿਰ ਚੱਲੀ, ਕਈ ਮੋਰਚੇ ਲੜੇ ਗਏ, ਗੁਰੂ ਕਾ ਬਾਗ ਮੋਰਚਾ, ਚਾਬੀਆਂ ਦਾ ਮੋਰਚਾ ਜਾਂ ਹੋਰ ਬਹੁਤ ਸਾਰੀਆਂ ਲੜਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ। ਅਕਾਲੀ ਦਲ ਦੇ ਲੀਡਰ ਵੀ ਜੇਲ੍ਹਾਂ ਦੇ ਵਿੱਚ ਰਹੇ। ਇਸ ਵਕਤ ਜਦੋਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਸੀ, ਅੰਦਰ ਖਾਤੀ ਖੋਰਾ ਲੱਗਿਆ। ਇਹ ਤਾਂ ਤੁਸੀਂ ਵੀ ਮੰਨਦੇ ਹੀ ਹੋ ਕਿ ਅਕਾਲੀ ਦਲ ਦੇ ਹੀ ਪੁਰਾਣੇ ਲੀਡਰਾਂ ਨੇ ਅਕਾਲੀ ਦਲ ਨੂੰ ਖੋਰਾ ਲਾ ਲਿਆ, ਸਾਰੇ ਟਾਟਾ ਬਾਏ ਬਾਏ ਕਰਕੇ ਇੱਕ ਇੱਕ ਕਰਕੇ ਚਲੇ ਗਏ।
ਕਿਉਂ ਕਿਉਂ ਗਏ?
ਹੂੰ ਉਹ ਚੀਜ਼ਾਂ ਨੂੰ ਸੁਲਝਾਇਆ ਜਾ ਸਕਦਾ ਸੀ, ਕਿਉਂ ਨਹੀਂ ਸੁਲਝਾਇਆ ਗਿਆ ਅੰਦਰ ਬੈਠ ਕੇ?
ਨਹੀਂ ਹੁਣ ਵੀ ਨਹੀਂ ਨਹੀਂ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ ਆ।
ਹੂੰ
ਇਹ ਤਾਂ ਅੱਜ ਵੀ ਦੇਖੋ, ਕਿਸੇ ਕਿਸੇ ਵਿਅਕਤੀ ਨੂੰ ਹੈਗਾ ਵੀ ਮੈਂ ਆਹ ਚੀਜ਼ ਨਹੀਂ ਛੱਡਣੀ, ਮੇਰੇ ਤੋਂ ਜੋ ਮਰਜ਼ੀ ਛਡਾ ਲਓ, ਮੇਰੇ ਤੇ ਸ਼ਰਤ ਲਾਓ ਵੀ ਇਕੱਠੇ ਹੁੰਦੇ ਆ ਵੀ ਤੂੰ ਆਹ ਤਿਆਗ ਕਰਨਾ, ਵੀ ਤੇਰੇ ਤੇ ਆਹ ਸ਼ਰਤਾਂ ਲੱਗਦੀਆਂ ਨੇ, ਮੈਂ ਤਿਆਰ।
ਹੂੰ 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 ਠੀਕ ਹੈ।
ਮੇਰੇ ਤੇ ਕੋਈ ਲੀਡਰਸ਼ਿਪ ਲਾ ਲਵੇ, ਕੋਈ ਆਗੂ ਲਾ ਲੈਣ, ਕੋਈ ਪੰਥ ਲਾ ਦੇਵੇ ਵੀ ਇਹਦੇ ਤੇਰੇ ਤੇ ਆਹ ਸ਼ਰਤਾਂ ਨੇ, ਵੀ ਤੁਸੀਂ ਪੰਥ ਦੇ ਭਲੇ ਲਈ, ਪਾਰਟੀ ਦੇ ਭਲੇ ਲਈ ਤੁਹਾਡੇ ਤੇ ਆਹ ਸ਼ਰਤਾਂ, ਮੈਂ ਮਨਜ਼ੂਰ ਹਾਂ ਸਰ, ਮੈਂ ਤਾਂ ਕੁਛ ਚਾਹੁੰਦਾ ਹੀ ਨਹੀਂ।
ਹੂੰ ਹੂੰ ਤੁਸੀਂ ਭਰਤੀ ਮੁਹਿੰਮ ਦੀ ਗੱਲ ਕੀਤੀ, ਭਰਤੀ ਮੁਹਿੰਮ ਕਿਸ ਤਰ੍ਹਾਂ ਦੇ ਨਾਲ ਚੱਲ ਰਹੀ ਹੈ ਹੁਣ?
ਅੱਜ ਫੇਰ ਜਿਹੜਾ ਹੁਕਮਨਾਮੇ ਤੇ ਅਸੀਂ ਜਿਹਤੇ ਪਹਿਰਾ ਦੇ ਰਹੇ ਹਾਂ, ਉਹ ਵੀ ਅਕਾਲ ਤਖ਼ਤ ਸਾਹਿਬ ਤੋਂ ਹੀ ਹੋਇਆ।
ਹੂੰ
ਤੇ ਜਦੋਂ ਅਸੀਂ ਉਹ ਲੈ ਕੇ ਜਾਂਦੇ ਹਾਂ ਲੋਕਾਂ ਦੇ ਕੋਲੇ, ਤੇ ਲੋਕਾਂ 'ਚ ਤਾਂ ਲੋਕਾਂ ਨੂੰ ਪਤਾ ਵੀ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮੇ ਮੁਤਾਬਕ ਭਰਤੀ ਹੋ ਰਹੀ ਆ, ਫਿਰ ਉਹ ਤਾਂ ਸਤਿਕਾਰ ਹੈਗਾ ਹੀ ਆ।
ਹੂੰ
ਲੀਡਰਾਂ 'ਚ ਕਿਸੇ 'ਚ ਹੋਵੇ ਨਾ ਹੋਵੇ, ਲੇਕਿਨ ਲੋਕ ਨੇ ਜਿਹੜੇ ਸਿੱਖ ਸੰਗਤ ਦਾ, ਇੱਥੋਂ ਇਕੱਲਾ ਮੈਂ ਸਿੱਖ ਸੰਗਤ ਨਹੀਂ ਕਰਦਾ, ਹੋਰ ਧਰਮਾਂ ਨਾਲ ਜੁੜੇ ਹੋਏ ਲੋਕ ਵੀ ਨੇ ਜਿਹੜੇ, ਉਹਨਾਂ ਦਾ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਪ੍ਰਤੀ ਬਹੁਤ ਅਥਾਹ ਸ਼ਰਧਾ ਤੇ ਸਤਿਕਾਰ ਆ।
ਹੂੰ ਹੂੰ ਹੂੰ
ਸੋ ਇਸ ਇਸ ਕਰਕੇ ਲੋਕ, ਇਹ ਨਹੀਂ ਕਿ ਮੇਰੇ ਕਰਕੇ ਲੋਕ ਮੈਂਬਰ ਬਣ ਰਹੇ ਨੇ, ਲੋਕ ਸ਼੍ਰੀ ਅਕਾਲ ਤਖ਼ਤ ਸਾਹਿਬ ਕਰਕੇ ਇਹ ਮੈਂਬਰਸ਼ਿਪ ਲੈ ਰਹੇ ਨੇ ਤੇ ਲੱਖਾਂ ਦੀ ਗਿਣਤੀ 'ਚ ਜਿਹੜੇ ਮੈਂਬਰ ਬਣ ਰਹੇ ਨੇ।
ਹੂੰ ਹੂੰ
ਅਤੇ ਇਸ ਤੋਂ ਬਾਅਦ ਅਸੀਂ ਔਨਲਾਈਨ ਸ਼ੁਰੂ ਕਰ ਰਹੇ ਹਾਂ ਬਾਹਰਲੇ ਦੇਸ਼ਾਂ ਦੀ ਸਾਰਿਆਂ ਦੀ।
ਜੀ।
ਉੱਥੇ ਲੋਕ ਬਹੁਤ ਉਤਾਵਲੇ ਨੇ ਵੀ ਜਲਦੀ ਤੋਂ ਜਲਦੀ ਸਾਨੂੰ ਮੈਂਬਰਸ਼ਿਪ ਸਾਡੇ ਲਈ ਔਨਲਾਈਨ ਸ਼ੁਰੂ ਕੀਤੀ ਜਾਵੇ।
ਹੂੰ
ਉਸ ਤੋਂ ਬਾਅਦ ਦੂਜੀਆਂ ਸਟੇਟਾਂ 'ਚ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਦੋਂ ਸਾਡੀ ਤਕਰੀਬਨ ਸਾਰੀ ਹੋ ਗਈ, ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਔਨਲਾਈਨ ਸ਼ੁਰੂ ਕਰਾਂਗੇ।
ਹੂੰ
ਫਿਰ ਮੈਂ ਕਲੀਅਰ ਕਰਦੇ ਹਾਂ ਕਿ ਇਹ ਜਿਹੜੀ ਭਰਤੀ ਹੋ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਆ,
ਹੂੰ
ਕੋਈ ਕਿਸੇ ਨਵੀਂ ਪਾਰਟੀ ਦੀ ਨਹੀਂ ਹੋ ਰਹੀ।
ਹੂੰ
ਤੇ ਸਾਡਾ ਮਕਸਦ ਆ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ।
ਹੂੰ
ਇੱਕ ਪੰਥ ਦੀ ਤਰਜਮਾਨੀ ਹੋ ਰਹੀ ਆ, ਪੰਥ ਕੀ ਚਾਹੁੰਦਾ ਸਿੱਖ ਨਹੀਂ।
ਸੁਰਜੀਤ ਕਿਵੇਂ ਕਰੋਗੇ ਇਯਾਲੀ ਸਾਹਿਬ? ਮਤਲਬ ਇੱਕ ਵਾਰੀ ਸਮਝਾਓ ਜ਼ਰੂਰ। ਅਕਾਲੀ ਦਲ ਜਿੰਨਾ ਕੋ ਮੈਂ ਪੜ੍ਹਿਆ ਸੁਣਿਆ, ਨੀਅਰ ਅਬਾਊਟ ਸੱਤ ਵਾਰ ਟੁੱਟ ਚੁੱਕਿਆ। ਕੋਈ ਅਕਾਲੀ ਦਲ ਅੰਮ੍ਰਿਤਸਰ ਬਣ ਗਿਆ, ਕੋਈ ਅਕਾਲੀ ਦਲ ਹੋਰ ਬਣ ਗਿਆ, ਪਿੱਛੇ ਜੇ ਅਕਾਲੀ ਦਲ ਟਕਸਾਲੀ ਬਣਿਆ, ਨੀਅਰ ਅਬਾਊਟ ਸੱਤ ਵਾਰ, ਅੱਧੀ ਦਰਜਨ ਤੋਂ ਵੱਧ ਵਾਰ। ਆ ਹੁਣ ਫਿਰ ਲੀਡਰਸ ਵੱਖਰੇ ਹੋ ਗਏ, ਸੁਰਜੀਤੀ ਹੋਏਗੀ ਕਿਵੇਂ ਸੀ? ਤੁਹਾਡੇ ਤਾਂ ਇਸ ਵੇਲੇ ਵੀ ਦੋ ਨੇ।
ਤੁਹਾਡਾ ਅਕਾਲੀ ਦਲ ਇੱਕੋ ਹੀ ਰਿਹਾ ਪੰਜਾਬ ਦੇ ਵਿੱਚ,
ਅਕਾਲੀ ਦਲ ਇੱਕ ਰਿਹਾ ਪਰ ਲੀਡਰ ਵੱਖਰੇ ਨੇ ਜੀ। ਤੁਸੀਂ ਖੁਦ ਕਹਿ ਰਹੇ ਹੋ ਅਕਾਲੀ ਦਲ ਦੀ ਸੁਰਜੀਤੀ ਲਈ।
ਇੱਕੋ ਹੀ ਇੱਕੋ ਹੀ ਰਹੂਗਾ, ਕੋਈ ਨਹੀਂ। ਸਮਾਂ ਤੇ ਪੰਥ ਨੇ ਫੈਸਲੇ ਕਰਨੇ ਨੇ।
ਹੂੰ ਹੂੰ ਸਮਾਂ ਥੋੜਾ ਜੀ, ਸਮਾਂ ਥੋੜਾ।
ਐਸਜੀਪੀਸੀ ਦੀਆਂ ਇਲੈਕਸ਼ਨ ਆ ਜਾਣਗੀਆਂ, ਨਹੀਂ ਨਹੀਂ ਐਸਜੀਪੀਸੀ ਇਲੈਕਸ਼ਨ ਆ ਜਾਵੇਗੀ, ਉਹਦੇ 'ਚ ਪੰਥ ਫੈਸਲਾ ਕਰ ਦਊਗਾ, ਜਿਹਦੇ ਨਾਲ ਪੰਥ ਹੋਊਗਾ ਉਹ ਸ਼੍ਰੋਮਣੀ ਅਕਾਲੀ ਦਲ ਹੋਊਗਾ।
ਹੂੰ ਹੂੰ ਤੁਹਾਨੂੰ ਇਹ ਨਹੀਂ ਲੱਗਦਾ ਵੀ ਲੋਕੀ ਕਨਫਿਊਜ਼ ਨੇ, ਪੰਜਾਬੀ ਕਨਫਿਊਜ਼ ਨੇ?
ਕਿਹਨੇ ਕਨਫਿਊਜ਼ ਕੀਤੇ ਨੇ?
ਹੂੰ ਕਨਫਿਊਜ਼ਨ ਦੂਰ ਕਿੰਨੀ ਕਰਨੀ ਹੈ ਜੀ?
ਅਸੀਂ ਕੀਤੇ ਨੇ? ਨਹੀਂ, ਅਸੀਂ ਤਾਂ ਕਰਨ ਨੂੰ ਤਿਆਰ ਆ।
ਕਰੋ ਜੀ ਫਿਰ। ਉਸ ਤਰੀਕੇ ਨਾਲ ਕੰਮ ਕਿਉਂ ਨਹੀਂ ਹੋ ਰਿਹਾ ਕਿ ਲੋਕਾਂ ਦੀ ਕਨਫਿਊਜ਼ਨ ਨਿਕਲੇ?
ਨਹੀਂ, ਉਹ ਤਾਂ ਦੇਖੋ, ਨਹੀਂ ਦੱਸੋ, ਤੁਸੀਂ ਦੱਸ ਦਿਓ ਵੀ ਇਸ ਢੰਗ ਨਾਲ ਕਰੋ, ਅਸੀਂ ਉਵੇਂ ਕਰ ਲੈਂਦੇ ਹਾਂ।
ਨਹੀਂ, ਉਹ ਤਾਂ ਤੁਸੀਂ ਲੀਡਰ ਹੋ, ਤੁਸੀਂ ਬਿਹਤਰ ਸਮਝਦੇ ਹੋ।
ਨਹੀਂ ਦੇਖੋ, ਉਹਦੇ ਲਈ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੈਗੀ।
ਹੂੰ
ਉਹ ਤਾਂ ਇੱਕ ਵਿਅਕਤੀ ਵਿਸ਼ੇਸ਼ ਆ ਜਿਹੜਾ ਉਹ ਇਹ ਚਾਹੁ ਉਹਦੀ ਉਹਦੇ ਵੱਲੋਂ ਢਿੱਲ ਆ।
ਹੂੰ
ਜੇ ਉਹ ਉਹ ਤਿਆਗ ਤੇ ਆ ਜਾਣ ਤੇ ਗੱਲ ਖਤਮ ਅੱਜ ਹੀ ਬਸ, ਅੱਜ ਹੀ ਹੋ ਜੂ ਸਾਰਾ ਕੁਝ ਇਕੱਠਾ।
ਹੂੰ ਹੂੰ
ਅਸੀਂ ਤਾਂ ਕਹਿੰਦੇ ਹੋਰ ਵੀ ਜਿੰਨੇ ਅਕਾਲੀ ਦਲ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਜਿਹੜੇ ਆਪਣੇ ਆਪ ਨੂੰ ਪੰਥਕ ਸਮਝਦੇ ਨੇ, ਜਿਹੜੇ ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਕੰਮ ਕਰਨਾ ਚਾਹੁੰਦੇ ਆ, ਫਿਰ ਉਹ ਆਪਣਾ ਨਿੱਜੀ ਹਿੱਤ ਤੇ ਛੱਡ ਦੇਣ ਸਾਰੇ, ਹੋਰ ਵੀ ਨੇ ਜਿਹੜੇ, ਤੇ ਉਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ ਪੰਜਾਬ ਦੇ ਭਲੇ।
ਹੂੰ ਹੂੰ ਨਹੀਂ, ਪੰਜਾਬ ਦੇ ਭਲੇ ਲਈ ਸਾਰੇ ਹੀ ਲੀਡਰਾਂ ਨੇ ਕੰਮ ਕਰਨਾ, ਜਿਨ੍ਹਾਂ ਲੀਡਰਾਂ ਦੀ ਤੁਸੀਂ ਵੀ ਗੱਲ ਕੀਤੀ ਹੈ, ਮੈਂ ਉਹਨਾਂ ਲਈ ਹੀ ਸਵਾਲ ਕਰ ਰਹੀ ਹਾਂ ਤੁਹਾਡੇ ਤੋਂ। ਫਿਰ ਧੌਣ 'ਚ ਆਕੜ ਵਾਲਾ ਕਿੱਲਾ ਐਡਾ ਵੱਡਾ ਕਿਉਂ?
ਸਾਡੇ ਤਾਂ ਹੈ ਨਹੀਂ,
ਨਹੀਂ, ਮੈਂ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਵੀ ਉਹਨਾਂ ਦੀ ਕਰ ਰਹੀ ਹਾਂ।
ਹੁਣ ਉਹੀ ਦੱਸ ਸਕਦੇ ਆ।
ਤੁਸੀਂ ਪੁਰਾਣੇ ਸਾਥੀ ਰਹੇ ਹੋ।
ਨਹੀਂ, ਉਹ ਤੁਹਾਨੂੰ ਉਹੀ ਦੱਸ ਸਕਦੇ ਆ ਨਾ। ਅਸੀਂ ਤਾਂ ਬੜਾ ਕੋਸ਼ਿਸ਼ ਕਰਕੇ ਦੇਖ ਲਈ ਆ, ਲੇਕਿਨ ਹੁਣ ਅਗਲੇ ਦੀ ਮਰਜ਼ੀ ਆ, ਕੀ ਕਰ ਸਕਦੇ ਆ।
ਹੂੰ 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 ਤੁਸੀਂ ਕੋਸ਼ਿਸ਼ ਕਰ ਲਓ, ਸੂਤਰਧਾਰ ਦਾ ਰੋਲ ਪਲੇ ਕਰਦੀ।
ਨਹੀਂ, ਮੈਂ ਤਾਂ ਬੜਾ ਕੀਤਾ ਵਾ।
ਹੂੰ ਫਿਰ ਤੁਹਾਡੀ ਮੰਨੀ ਕਿਉਂ ਨਹੀਂ ਜਾਂਦੀ?
ਅਸੀਂ ਨਹੀਂ ਮੰਨ ਰਹੇ, ਆਪਣੇ ਪਰਸਨਲ ਇੰਟਰਸਟ ਹੋਣਗੇ ਕੋਈ ਉਹਨਾਂ ਦੇ, ਉਹ ਸਮਝਦੇ ਕਿ ਇਹ ਸਾਡੀ ਪਾਰਟੀ ਆ।
ਹੂੰ
ਅਸੀਂ ਸਾਨੂੰ ਭੁਲੇਖਾ ਸੀ ਵੀ ਅਸੀਂ ਇੱਕ ਪੰਥ ਦੀ ਪਾਰਟੀ 'ਚ ਕੰਮ ਕਰ ਰਹੇ ਹਾਂ।
ਹੂੰ ਪੰਜ ਮੈਂਬਰੀ ਕਮੇਟੀ 'ਚ ਤੁਹਾਡੀ ਪੂਰੀ ਤਰ੍ਹਾਂ ਨਾਲ ਸੁਣੀ ਜਾਂਦੀ ਹੈ? ਕਿਉਂਕਿ ਹਰੇਕ ਥਾਂ ਤੇ ਕੁਛ ਨਾ ਕੁਛ ਵਿਚਾਰਾਂ ਦੇ ਵਿੱਚ ਫਰਕ ਤੇ ਰਹਿੰਦਾ ਹੈ ਅਲੀ ਸਾਹਿਬ।
ਦੇਖੋ, ਮੈਂ ਪੰਜਾਂ ਨੂੰ ਕਿਹਾ ਸੀਗਾ ਵੀ ਤੁਸੀਂ ਜੇ ਤਾਂ ਤਿਆਗ ਦੀ ਭਾਵਨਾ ਨਾਲ ਕੰਮ ਕਰਨਾ ਨਾ,
ਹੂੰ ਹੂੰ
ਤਾਂ ਤੁਸੀਂ ਆਪਾਂ ਕਾਮਯਾਬ ਹੋਵਾਂਗੇ। ਜੇ ਤੁਸੀਂ ਅਹੁਦਿਆਂ ਲਈ ਆ ਵੀ ਮੈਨੂੰ ਆਹ ਬਣਨਾ ਮਿਲਣਾ, ਫੇਰ ਨਹੀਂ।
ਹੂੰ
ਅਤੇ ਉਹ ਸਾਰਿਆਂ 'ਚ ਤਕਰੀਬਨ ਹਜੇ ਤੱਕ ਤਾਂ ਮੈਨੂੰ ਲੱਗ ਰਿਹਾ ਵੀ ਤਿਆਗ ਦੀ ਭਾਵਨਾ ਨਾਲ ਕੰਮ ਕਰ ਰਹੇ ਨੇ, ਅਤੇ ਸਾਡੀ ਆਪਸ ਦੇ ਵਿੱਚ ਸਾਰਿਆਂ ਦੀ ਇਕਜੁੱਟਤਾ ਹੈਗੀ ਆ, ਸਲਾਹ ਨਾਲ ਕੰਮ ਹੁੰਦੇ ਨੇ, ਅਤੇ ਇਸੇ ਕਰਕੇ ਦੇਖੋ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਵਾ।
ਹੂੰ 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 ਹੂੰ
ਲੋਕ ਇਸੇ ਕਰਕੇ ਹੀ, ਲੋਕਾਂ ਨਾਲ ਪਹਿਲਾਂ ਵੀ ਬੜਾ ਕੁਛ ਹੋਇਆ, ਲੋਕਾਂ ਨੇ ਬੜੇ ਧੋਖੇ ਹੋਏ ਨੇ, ਲੋਕਾਂ ਨੇ ਬੜਾ ਵਿਸ਼ਵਾਸ ਕਰਕੇ ਦੇਖਿਆ ਲੀਡਰਾਂ 'ਤੇ, ਲੇਕਿਨ ਫਿਰ ਲੋਕਾਂ ਤੋਂ ਕੰਮ ਲੈ ਕੇ, ਵੋਟਾਂ ਲੈ ਕੇ ਬਾਅਦ ਦੇ ਵਿੱਚ ਲੀਡਰ ਉਹਨਾਂ ਤੋਂ ਮੁੱਖ ਮੁੜ ਜਾਂਦੇ ਆ।
ਹੂੰ ਹੂੰ ਹੂੰ
ਸੋ ਇਸ ਲਈ ਹੁਣ ਲੋਕ ਦੇਖ ਰਹੇ ਨੇ ਵੀ ਅਸੀਂ ਕਿਹਤੇ ਭਰੋਸਾ ਕਰੀਏ ਜਾਂ ਨਾ ਕਰੀਏ।
ਹੂੰ ਮਤਲਬ ਤੁਸੀਂ ਹੂੰ ਹੂੰ ਬਿਲਕੁਲ।
ਲੋਕ ਤਾਂ ਭਰੋਸਾ ਕਰਦੇ ਨੇ, ਲੀਡਰ ਹੀ ਭਰੋਸਾ ਤੋੜਦੇ ਰਹੇ ਨੇ। ਹਾਂਜੀ,
ਤੁਸੀਂ ਮੈਂਬਰਸ਼ਿਪ ਡਰਾਈਵ ਦੀ ਗੱਲ ਕੀਤੀ ਹੈ, ਲੋਕਾਂ ਨੂੰ ਤੁਸੀਂ ਇੱਕ ਵਾਰੀ ਇਹ ਡਿਟੇਲ ਜ਼ਰੂਰ ਕਰੋ ਕਿ ਕਿੰਨੀ ਭਰਤੀ ਆਉਂਦੇ ਦਿਨਾਂ ਦੇ ਵਿੱਚ ਹੋਊਗੀ ਔਰ ਕਿੰਨੀ ਹੋ ਚੁੱਕੀ ਹੈ, ਔਰ ਇੱਕ ਰਣਨੀਤੀ ਕੀ ਰਹੇਗੀ ਅਕਾਲੀ ਦਲ ਨੂੰ ਇਕੱਠਿਆਂ ਕਰਨ ਦੀ, ਮੁੜ ਸੁਰਜੀਤੀ ਦੀ, ਅਕਾਲੀ ਦਲ ਨੂੰ ਲੀਹਾਂ ਤੇ ਲੈ ਕੇ ਆਉਣ ਦੀ।
ਦੇਖੋ, ਇੱਕ ਤਾਂ ਹੁਣ ਤੱਕ ਸਾਡੀ ਜਿਹੜੀ ਛੱਬੀ ਲੱਖ ਜਿਹੜੀ ਪਰਚੀ ਚਲੀ ਗਈ, ਜਿਹਦਾ ਨਾ ਇੱਕ ਪਰਚੀ ਦਾ ਇੱਕ ਮੈਂਬਰ ਬਣਦਾ, ਇੱਕ ਕਾਪੀ ਦੇ ਦੇ ਵਿੱਚ ਸੌ ਮੈਂਬਰ, ਅਤੇ ਛੱਬੀ ਲੱਖ ਮੈਂਬਰਸ਼ਿਪ ਦੀ ਜਿਹੜੀ ਕਾਪੀਆਂ ਚਲੇ ਗਈਆਂ ਨੇ, ਜਿਹਦੇ 'ਚ ਹੁਣ ਵਾਪਸੀ ਸ਼ੁਰੂ ਹੋਈ ਆ, ਇੱਕ ਲੱਖ ਵਾਪਸੀ ਆ ਗਈ ਆ ਅਤੇ ਆਹ ਮਹੀਨੇ 'ਚ ਸਾਰੀ ਵਾਪਸੀ ਆ ਰਹੀ ਆ।
ਹੂੰ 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 ਹੂੰ
ਇਸ ਤੋਂ ਬਾਅਦ ਹਜੇ ਰੋਜ਼ ਦੀ ਰੋਜ਼ ਡਿਮਾਂਡ ਵੀ ਆ, ਜਾ ਵੀ ਰਹੀਆਂ ਨੇ, ਅਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਡੇਢ ਦੋ ਮਹੀਨੇ ਦੇ ਵਿੱਚ ਵਿੱਚ ਸਾਰਾ ਇਹਨੂੰ ਮੁਕੰਮਲ ਕਰ ਲਵਾਂਗੇ, ਕਿਉਂਕਿ ਵਿੱਚ ਕੰਮ ਦੀ ਰੁੱਤ ਆ ਗਈ, ਵਾਢੀ ਦਾ ਟਾਈਮ ਆ ਗਿਆ, ਫਿਰ ਅਗਾਂਹ ਝੋਨੇ ਦੀ ਲਵਾਈ ਆ ਜਾਣੀ ਆ, ਇਸ ਕਰਕੇ ਵੀ ਥੋੜ੍ਹਾ ਕਈ ਵਾਰ ਕੰਮ ਸਲੋ ਹੋ ਜਾਂਦਾ।
ਹੂੰ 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 ਹੂੰ
ਅਤੇ ਲੇਕਿਨ ਜਿਹੜੀ ਪਾਰ ਭਰਤੀ ਹੋ ਰਹੀ ਹੈ ਪਾਰਦਰਸ਼ੀ ਹੋ ਰਹੀ ਆ।
ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਵੀ ਆਧਾਰ ਕਾਰਡ ਦੇ ਨਾਲ ਹੋ ਰਹੀ ਆ, ਟੈਲੀਫੋਨ ਨੰਬਰ ਦੇ ਨਾਲ ਹੋ ਰਹੀ ਆ।
ਹੂੰ
ਕੋਈ ਵੀ ਇਹਦੇ ਵਿੱਚ ਜਿਹੜਾ ਇਹ ਨਹੀਂ ਹੈਗਾ ਵੀ ਕੋਈ ਬੋਗਸ ਆ। ਇਸ ਤੋਂ ਬਾਅਦ ਡੈਲੀਗੇਟ ਚੁਣੇ ਜਾਣਗੇ ਤੇ ਅਗਲਾ ਜਿਹੜਾ ਹੈਗਾ ਫਿਰ ਸਮਾਂ ਜਿਹੜਾ ਸਮਾਂ ਡਿਸਾਈਡ ਕਰੂਗਾ ਕਿ ਇਹ ਕਿਸ ਪਾਸੇ ਜਾਣਾ।
ਹੂੰ
ਅਸੀਂ ਜਿਹੜਾ ਇਸ ਐਸ ਜੀ ਪੀ ਸੀ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਵੀ ਫੈਸਲਾ ਹੋਣਾ ਵਾ, ਪੰਥ ਨੇ ਫੈਸਲੇ ਕਰਨੇ ਆ।
ਹੂੰ ਇਹ ਵੀ ਹੋ ਸਕਦਾ ਹੈ ਪੈਰਲਲ ਫਰੰਟ ਖੜਾ ਹੋ ਜਾਏ।
ਮੈਂ ਉਹਦੇ ਹੱਕ 'ਚ ਨਹੀਂ ਹੈਗਾ।
ਹੂੰ ਜੇ ਕਮੇਟੀ ਇਹ ਫੈਸਲਾ ਕਰੇਗੀ ਕਿ ਪੈਰਲਲ ਫਰੰਟ ਖੜੇ ਕਰੋ ਤੇ ਤੁਸੀਂ ਉਸ ਨੂੰ ਸਪੋਰਟ ਕਰੋਗੇ ਫਿਰ?
ਦੇਖੋ ਨਹੀਂ, ਉਹ ਉਹ ਸਮਾਂ ਤੇ ਪੰਥ ਵਿਚਾਰ ਕਰੂਗਾ ਉਹਦੇ ਬਾਰੇ, ਹਜੇ ਮੇਰੇ ਵੱਲ ਮੇਰੇ ਵੱਲੋਂ ਨਹੀਂ ਕੋਈ, ਮੈਂ ਨਹੀਂ ਚਾਹੁੰਦਾ।
ਹੂੰ
ਮੈਂ ਤਾਂ ਚਾਹੁੰਦਾ ਇਹੀ ਸ਼੍ਰੋਮਣੀ ਅਕਾਲੀ ਦਲ, ਇਹੀ ਤੱਕੜੀ ਵਾਲਾ ਅਕਾਲੀ ਦਲ ਇੱਕੋ ਹੀ ਰਵੇ ਤੇ ਇਹਦੇ ਵਿੱਚ ਹੀ ਲੀਡਰਸ਼ਿਪ ਆ ਜਿਹੜੀ ਉਹ ਉਹ ਸਾਰੀ ਹੀ ਆਪਣੀ ਜਿਹੜੀ ਸਮਝ ਕੇ ਵੀ ਆਪਣੇ ਨਿੱਜੀ ਹਿੱਤਾਂ ਨੂੰ ਤਿਆਗੇ, ਬਸ ਇੱਕੋ ਹੀ ਰੌਲਾ ਸਾਡਾ ਤਾਂ।
ਹੂੰ ਤੱਕੜੀ ਵਾਲਾ ਅਕਾਲੀ ਦਲ। ਹੂੰ ਹੂੰ
ਤੇ ਜੇ ਮੇਰਾ ਖਿਆਲ ਹੈ ਇਹਨਾਂ 'ਚ ਤਿਆਗ ਦੀ ਭਾਵਨਾ ਆ ਜਾਂਦੀ ਤਾਂ ਹੋਰ ਵੀ ਇਹਨਾਂ ਨੇ ਹੋਰ ਕਾਮਯਾਬ ਹੋਣਾ ਸੀਗਾ, ਕਿਉਂਕਿ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਹੈਗਾ।
ਹੂੰ
ਤੁਸੀਂ ਇੱਕ ਸੰਸਥਾ 'ਚ ਕੰਮ ਕਰ ਰਹੇ ਹੋ, ਕੱਲ੍ਹ ਨੂੰ ਇਤਿਹਾਸ ਲਿਖੇ ਜਾਂਦੇ ਨੇ, ਜਦੋਂ ਇਤਿਹਾਸ ਲਿਖੇ ਜਾਣੇ ਆ ਉਸ ਸਮੇਂ ਵੀ ਇਹ ਸੰਸਥਾ ਨੂੰ ਬਚਾਉਣ ਲਈ ਕਿਹਨਾਂ ਨੇ ਕੋਸ਼ਿਸ਼ ਕੀਤੀ, ਕਿਹਨਾਂ ਨੇ ਸੰਸਥਾ ਨੂੰ ਡੋਬਿਆ ਜਾਂ ਇਹਨੂੰ ਅੱਗੇ ਦੋ ਫਾੜ ਕੀਤਾ, ਇਹ ਸਾਰੀਆਂ ਗੱਲਾਂ ਲਿਖੀਆਂ ਜਾਣੀਆਂ।
ਹੂੰ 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 ਜੀ।
ਸੋ ਇਸ ਲਈ ਮੈਂ ਵਾਰ-ਵਾਰ ਇਹ ਗੱਲ ਕਹਿਣਾ ਵਾ, ਬਹੁਤ ਘੱਟ ਤੁਹਾਡੇ ਕੋਲੇ ਆਗੂ ਆਏ ਹੋਣਗੇ ਜਾਂ ਆਉਂਦੇ ਹੋਣਗੇ ਕੈਮਰੇ 'ਤੇ ਆ ਕੇ ਕਹਿਣ ਵੀ ਮੇਰਾ ਕੋਈ ਸਵਾਰਥ ਨਹੀਂ ਹੈਗਾ।
ਹੂੰ ਹੂੰ
ਅਸੀਂ ਮੀਟਿੰਗਾਂ ਵਿੱਚ ਬੈਠਦੇ ਉੱਥੇ ਬਹੁਤ ਕਹਿੰਦੇ ਨੇ ਸਵਾਰਥ ਤਾਂ ਹੈਗਾ ਹੀ ਆ।
ਹੂੰ
ਮੈਂ ਵੀ ਗੱਲ ਕਰਦਾ ਵੀ ਜੇ ਆਪਾਂ ਨਿਸਵਾਰਥ ਕੰਮ ਕਰੀਏ, ਉਹ ਕਹਿੰਦੇ ਦੇਖੋ ਸਵਾਰਥ ਇਹ ਮੈਨੂੰ ਸਪਸ਼ਟ ਕਹਿ ਦਿੰਦੇ ਨੇ ਵੀ ਸਾਡਾ ਸਵਾਰਥ ਹੈਗਾ ਜੀ, ਅਸੀਂ ਤਾਂ ਸਵਾਰਥ ਲਈ ਤੁਰੇ ਫਿਰਦੇ ਹਾਂ, ਮੈਂ ਥੋੜ੍ਹਾ ਤੁਰੇ ਫਿਰਦੇ ਹਾਂ।
ਹੂੰ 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 ਹੂੰ
ਲੇਕਿਨ ਅਕਾਲੀ ਦਲ ਜਿਹੜੀ ਪੰਥ ਦੀ ਪਾਰਟੀ ਆ, ਚਾਰ ਪੰਜ ਕੁ ਬੰਦੇ ਉਹਦੇ 'ਚ ਆ ਜਾਣ ਵੀ ਜਿਨ੍ਹਾਂ ਦਾ ਸਵਾਰਥ ਨਾ ਹੋਵੇ ਤਾਂ ਫਿਰ ਇਹ ਪਾਰਟੀ ਨੂੰ ਕੋਈ ਠੀਕ ਹੈ ਬਣਨਾ ਤਾਂ ਕਿਸੇ ਉਹਨਾਂ 'ਚੋਂ ਹੀ ਹੋਣ ਦਾ ਕਿਸੇ ਨੇ ਬਣਨਾ ਤਾਂ ਹਾਂ ਹਾਂ ਹੋ ਸਕਦਾ ਵੀ ਕੱਲ੍ਹ ਨੂੰ ਤੁਹਾਨੂੰ ਨਹੀਂ, ਤੁਸੀਂ ਇਸ ਅਹੁਦੇ 'ਤੇ ਕੰਮ ਹੀ ਕਰਨਾ ਨਾ, ਕੋਈ ਪਾਰਟੀ ਦਾ ਫੈਸਲਾ ਹੋਵੇ, ਲੀਡਰਸ਼ਿਪ ਦਾ ਫੈਸਲਾ ਹੋਵੇ, ਪੰਥ ਦਾ ਫੈਸਲਾ ਹੋਵੇ, ਉਹ ਵੱਖਰੀ ਗੱਲ ਆ ਨਾ।
ਹੂੰ ਹੂੰ ਮਤਲਬ ਇਯਾਲੀ ਸਾਹਿਬ। ਹੂੰ ਹੂੰ ਹੂੰ
ਤੁਸੀਂ ਆਪ ਹੀ ਕਹੋ ਨਹੀਂ ਮੈਂ ਤਾਂ ਜੀ ਮੈਂ ਆਹ ਬਣਨਾ, ਜੇ ਤੁਹਾਡੀ ਕਿਸਮਤ 'ਚ ਕੁਛ ਲਿਖਿਆ ਤੁਸੀਂ ਬਣ ਹੀ ਜਾਣਾ ਨਾ।
ਹੂੰ ਹੂੰ
ਲੇਕਿਨ ਉਹਦੇ ਲਈ ਜਿਹੜੀਆਂ ਕੁਛ ਸੰਸਥਾਵਾਂ ਹੁੰਦੀਆਂ ਨੇ ਜਿਹਦੇ ਵਿੱਚ ਜਿਹੜੇ ਆਗੂ ਚਲਾਉਣ ਵਾਲੇ ਉਹਨਾਂ 'ਚ ਲਾਲਸਾ ਥੋੜ੍ਹੀ ਘੱਟ ਹੋਣੀ ਚਾਹੀਦੀ ਆ, ਉਹਨਾਂ 'ਚ ਸਮਰਪਿਤ ਭਾਵਨਾ ਹੋਣੀ ਚਾਹੀਦੀ ਵੀ ਸਾਡੇ ਲਈ ਇਹ ਸੰਸਥਾ ਪ੍ਰਮੁੱਖ ਆ, ਇਹ ਸੰਸਥਾ ਕਿੱਦਾਂ ਬਚਦੀ ਆ ਨਾ, ਇਹ ਸੰਸਥਾ ਨੂੰ ਅਸੀਂ ਕਿੱਦਾਂ ਦੁਬਾਰਾ ਖੜ੍ਹੀ ਕਰ ਸਕਦੇ ਹਾਂ, ਚਾਹੇ ਉਹਦੇ ਲਈ ਮੈਨੂੰ ਕੁਛ ਛੱਡਣਾ ਪਵੇ, ਮੇਰੇ ਨਾਲ ਦੇ ਨੂੰ ਕੁਛ ਛੱਡਣਾ ਪਵੇ, ਤਾਂ ਸੰਸਥਾਵਾਂ ਕਦੇ ਡੁੱਬ ਹੀ ਨਹੀਂ ਸਕਦੀਆਂ।
ਹੂੰ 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 ਤੁਸੀਂ ਕਿਹਾ ਕਿ ਚਾਰ ਪੰਜ ਬੰਦੇ ਆ ਜਾਣ ਜਿਹੜੇ ਨਿਸਵਾਰਥ ਹੋਣ।
ਹਾਂਜੀ,
ਪਾਰਟੀ ਤੁਹਾਡੀ ਬਹੁਤ ਵੱਡੀ ਹੈ, ਸੈਕਿੰਡ ਵੱਡੀ ਖੇਤਰੀ ਪਾਰਟੀ ਹੈ ਔਰ ਸੌ ਸਾਲ ਤੋਂ ਪੁਰਾਣੀ ਪਾਰਟੀ ਹੈ। ਪਿਛਲੇ ਕੁਝ ਸਮੇਂ ਦੇ ਵਿੱਚ ਜਿੰਨਾ ਕੁ ਖਲਾਅ ਆਇਆ ਉਹ ਸਵਾਰਥ ਦੀ ਵਜ੍ਹਾ ਦੇ ਨਾਲ ਆਇਆ, ਜਿੰਨਾ ਕੁ ਮੈਂ ਤੁਹਾਡੀ ਗੱਲਬਾਤ ਨੂੰ ਸਮਝੀ। ਕੀ ਪਾਰਟੀ ਦੇ ਕੋਲੇ ਚਾਰ ਪੰਜ ਬੰਦੇ ਵੀ ਹਨ ਜਿਹੜੇ ਨਿਰਸਵਾਰਥ ਹੋਣ?
ਅਜੇ ਤੱਕ ਤਾਂ ਨਹੀਂ
<laughs> ਅਜਿਹਾ ਕਿਉਂ?
ਪਤਾ ਨਹੀਂ ਇਹਦਾ ਹੁਣ ਕੀ ਆ, ਸਮਾਂ ਹੀ ਇੱਦਾਂ ਦਾ।
ਹੂੰ
ਦੇਖੋ ਇਹੀ ਇਹੀ ਤਾਂ ਤਰਾਸਦੀ ਆ, ਇਹੀ ਤਰਾਸਦੀ ਆ।
ਹੂੰ ਹੂੰ
ਤੇ ਉਹ ਪੰਜ ਬੰਦਿਆਂ ਨੂੰ ਅੱਜ ਸਾਰੇ ਪੰਥ ਦੇ ਭਲੇ ਲਈ ਹਾਕ ਮਾਰ ਲੈਣ ਵੀ ਉਹ ਆ ਜਾਓ ਵੀ ਜਿਨ੍ਹਾਂ ਨੂੰ ਚਾਹੀਦਾ ਕੁਝ ਨਹੀਂ, ਜਿਹੜੇ ਬਣਨਾ ਕੋਈ ਨਹੀਂ ਚਾਹੁੰਦੇ।
ਚਾਹੀਦਾ ਕੁਛ ਨਹੀਂ, ਹੂੰ ਹੂੰ
ਹਾਂ, ਹੋ ਸਕਦਾ ਉਹਨਾਂ ਕੱਲ੍ਹ ਨੂੰ ਪਾਰਟੀ ਬਣਾ ਲਵੇ, ਵੱਖਰੀ ਗੱਲ ਆ ਨਾ, ਕੋਈ ਫੈਸਲਾ ਉੱਧਰੋਂ ਫੈਸਲਾ ਆਏ ਵੀ ਨਹੀਂ ਨਹੀਂ ਤੁਹਾਨੂੰ ਇੱਥੇ ਕੰਮ ਕਰਨਾ ਹੀ ਪੈਣਾ, ਗੱਲ ਖਤਮ।
ਹੂੰ ਆਪਾਂ ਇੱਕ ਵਾਰ ਫਿਰ ਤੋਂ ਮੈਂਬਰਸ਼ਿਪ ਦੀ ਗੱਲ ਕਰ ਲਈਏ। ਸ਼੍ਰੋਮਣੀ ਅਕਾਲੀ ਦਲ ਬਾਦਲ ਉਹ ਕਹਿੰਦੇ ਨੇ ਜੀ ਸਾਡੀ ਪੈਂਤੀ ਲੱਖ ਤੋਂ ਵੀ ਵੱਧ ਦੀ ਭਰਤੀ ਹੋ ਚੁੱਕੀ ਹੈ। ਇਸ ਦੇ ਬਾਰੇ ਤੁਸੀਂ ਕੀ ਕਹੋਗੇ? ਇੱਕ ਪਾਸੇ ਉਹ ਕਮੇਟੀ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ, ਉਹਨਾਂ ਦਾ ਆਪਣਾ ਵੱਖਰਾ ਦਾਅਵਾ ਹੈ। ਬਾਗੀ ਧੜਾ ਜਿਹੜਾ ਰਿਹਾ ਉਹਨਾਂ ਦਾ ਆਪਣਾ ਵੱਖਰਾ ਦਾਅਵਾ ਹੈ। ਅਕਾਲੀ ਦਲ ਜੋ ਸੁਖਬੀਰ ਸਿੰਘ ਬਾਦਲ ਵਾਲਾ ਇਸ ਵਕਤ, ਉਹਨਾਂ ਦਾ ਆਪਣਾ ਵੱਖਰਾ ਦਾਅਵਾ ਹੈ, ਜਿਸ ਦੀ ਇਸ ਵਕਤ ਪ੍ਰਧਾਨਗੀ ਹੈ ਜਿਹੜੀ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਨੇ ਕੀਤੀ, ਹੁਣ ਫਿਰ ਤੋਂ ਸੁਖਬੀਰ ਸਿੰਘ ਬਾਦਲ ਦੇ ਅੰਦਰ।
ਦੇਖੋ, ਭਰਤੀ ਪਹਿਲੀ ਗੱਲ ਤਾਂ ਉਹ ਅਕਾਲ ਤਖਤ ਸਾਹਿਬ ਦੇ ਅਗੇਂਸਟ ਜਾ ਕੇ ਕੀਤੀ ਹੈ, ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਕਰ ਰਹੇ ਹਾਂ।
ਹੂੰ
ਸੋ ਇਹ ਤਾਂ ਦੇਖੋ, ਮੈਂ ਨਹੀਂ ਕਹਿੰਦਾ ਸਾਰੀ ਭਰਤੀ ਜਾਲੀ ਹੈਗੀ ਆ ਵੀ ਜਾਂ ਇੱਦਾਂ ਹੀ ਹੋਈ ਆ, ਲੇਕਿਨ ਪਰਸੈਂਟੇਜ ਬਹੁਤ ਹੀ ਜ਼ਿਆਦਾ ਹੈਗੀ ਆ।
ਹੂੰ ਹੂੰ ਹੂੰ
ਬਹੁਤ ਵਰਕਰ ਨੇ ਜਿਹੜੇ ਅਕਾਲੀ ਦਲ ਦੇ, ਜਿਨ੍ਹਾਂ ਨੇ ਇਸ ਮਾਹੌਲ ਦੇ ਵਿੱਚ ਵੀ ਘਰ ਘਰ ਜਾ ਕੇ ਲੋਕਾਂ ਨੂੰ ਮੈਂਬਰ ਬਣਾਇਆ ਵਾ, ਸਹਿਮਤ ਕਰਕੇ ਬਣਾਇਆ, ਵਰਕਰਾਂ ਕਰਕੇ ਬਣ ਗਏ ਨੇ ਚਾਹੇ ਨਾ।
ਹੂੰ
ਹਾਲਾਤ ਕੀ ਹੋਏ ਨੇ ਪਿਛਲੇ ਕੁਝ ਸਮੇਂ ਤੋਂ, ਸਾਡਾ ਵਰਕਰ ਦਾ ਕੋਈ ਕਸੂਰ ਨਹੀਂ ਹੈਗਾ, ਚਾਹੇ ਉਹ ਕਿਸੇ ਪਾਸੇ ਵੀ ਆ, ਲੇਕਿਨ ਲੋਕ ਨਾਰਾਜ਼ ਨੇ।
ਹੂੰ ਹੂੰ ਹੂੰ
ਲੋਕ ਵਰਕਰ ਦੇ ਨਾਲ ਇਕੱਠ 'ਚ ਵੀ ਆ ਜਾਂਦੇ ਨੇ, ਸਾਰੇ ਕਿਤੇ ਆ ਜਾਂਦੇ ਆ, ਲੇਕਿਨ ਜਦੋਂ ਵੋਟ ਪਾਉਣ ਦੀ ਗੱਲ ਆਉਂਦੀ ਲੋਕ ਆਪਣਾ ਫੈਸਲਾ ਲੈਂਦੇ ਨੇ, ਕਿਉਂਕਿ ਉਹ ਸਾਡੇ ਤੋਂ ਨਾਰਾਜ਼ ਨੇ।
ਹੂੰ ਜੀ।
ਸੋ ਵਰਕ ਭਰਤੀ ਸਹੀ ਵੀ ਹੋਈ ਹੋਈ ਆ, ਕਿੰਨੇ ਪਰਸੈਂਟ ਆ ਇਹਦਾ ਪੜਤਾਲ ਹੋਊਗੀ, ਪਤਾ ਲੱਗ ਜੂਗਾ।
ਹੂੰ ਹੂੰ
ਲੇਕਿਨ ਜਿਹੜੀ ਅਸੀਂ ਕਰ ਰਹੇ ਹਾਂ ਉਹ ਮੈਨੂੰ ਮੈਂ ਕੋਸ਼ਿਸ਼ ਕਰ ਰਿਹਾ ਵੀ ਉਹ ਹੰਡਰਡ ਪਰਸੈਂਟ ਸਹੀ ਹੋਵੇ, ਹੈ ਨਾ। ਹੁਣ
ਸਵਾਲ ਹੈ ਤੁਹਾਡੇ ਤੋਂ, ਅਕਾਲੀ ਦਲ ਕਿੰਨੇ ਕੁ ਸਮੇਂ ਦੇ ਵਿੱਚ ਜਲਦ ਲੀਹਾਂ ਤੇ ਆਏਗਾ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਤਨਖਾਹਾਂ ਵੀ ਲੱਗੀਆਂ, ਧਾਰਮਿਕ ਸਜ਼ਾਵਾਂ ਭੁਗਤੀਆਂ, ਔਰ ਇਤਿਹਾਸ ਰਿਹਾ ਕਿ ਜਿਹੜੇ ਲੀਡਰ ਨੂੰ ਤਨਖਾਹੀਆ ਕਰਾਰ ਕੀਤਾ ਹੋਵੇ, ਜਿਹਨੇ ਧਾਰਮਿਕ ਸਜ਼ਾ ਭੁਗਤੀ ਹੋਵੇ, ਉਹਦਾ ਉਥਾਨ ਘੱਟ ਹੀ ਹੋਇਆ ਸੀ।
ਆਗੂ ਚਾਹਣ ਤਾਂ ਇੱਕ ਘੰਟੇ 'ਚ ਪਾਰਟੀ ਲੀਹਾਂ ਤੇ ਆ ਸਕਦੀ ਹੈ, ਇੱਕ ਘੰਟੇ 'ਚ।
ਹੂੰ ਹੂੰ
ਜੇ ਉਹ ਉਹ ਚਾਹੁੰਦੇ ਵੀ ਅਕਾਲੀ ਦਲ ਨੂੰ ਚਾਹੁੰਦੇ ਵੀ ਅਕਾਲੀ ਦਲ ਮਜ਼ਬੂਤ ਕਰਨਾ, ਸਾਡਾ ਆਪਣਾ ਕੁਝ ਨਹੀਂ ਹੈਗਾ, ਗੱਲ ਖਤਮ ਬਸ।
ਹੂੰ ਹੂੰ ਠੀਕ ਹੈ,
ਅਸੀਂ ਤਿਆਰ ਹਾਂ, ਸਾਡੇ ਤੋਂ ਦਿੱਕਤ ਹੀ ਕੋਈ ਨਹੀਂ।
ਠੀਕ
ਲੇਕਿਨ ਹਾਂ, ਉਹ ਫੈਸਲਾ ਪੰਥ ਕੀ ਚਾਹੁੰਦਾ, ਪੰਥ ਪ੍ਰਵਾਨਿਤ ਫੈਸਲੇ ਉਹ ਉਹ ਕੀ ਚਾਹੁੰਦੇ, ਪਤਾ ਹੀ ਹੈ ਕੀ ਚਾਹੁੰਦੇ ਆ, ਅਸੀਂ ਫੀਡਬੈਕ ਲਈ ਆ, ਉਹਨਾਂ ਨੂੰ ਪਤਾ ਕੀ ਚਾਹੁੰਦੇ ਆ।
ਹੂੰ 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 ਠੀਕ
ਹਾਂ, ਉਹਦੇ 'ਚ ਜਿਹੜੇ ਜੇ ਅਸੀਂ ਆਪਣੇ ਵੱਲੋਂ, ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਅਸੀਂ ਹਰ ਤਿਆਗ ਕਰਨ ਲਈ ਤਿਆਰ ਬੈਠੇ ਹਾਂ, ਜਿਹੜਾ ਸਾਡੇ ਤੋਂ ਲੈਣਾ।
ਹੂੰ ਠੀਕ
ਮੈਂ ਆਪਣੇ ਤੌਰ 'ਤੇ ਵੀ ਮੇਰਾ ਖਿਆਲ ਮੈਂ ਕਮੇਟੀ ਬਾਰੇ ਵੀ ਕਹਿ ਸਕਦਾ ਵੀ ਪੰਜਾਂ ਦੇ ਵਿੱਚੋਂ ਕਿਸੇ ਦਾ ਕੋਈ ਵੀ ਇਸ ਗੱਲ ਲਈ ਵੀ ਸਾਨੂੰ ਅਹੁਦਾ ਚਾਹੀਦਾ।
ਹੂੰ ਹੂੰ
ਜੇ ਪਾਰਟੀ ਇਕੱਠੀ ਹੋ ਕੇ ਸਹੀ ਪ੍ਰਿੰਸੀਪਲਸ 'ਤੇ, ਜਿਸ ਤਰ੍ਹਾਂ ਪੰਥ ਦੀ ਪਾਰਟੀ ਆ, ਪੰਥ ਦੀਆਂ ਭਾਵਨਾਵਾਂ ਅਨੁਸਾਰ, ਦੁਨੀਆ 'ਚ ਬੈਠੇ ਸਿੱਖਾਂ ਦੀ ਭਾਵਨਾ ਅਨੁਸਾਰ, ਠੀਕ ਆ, ਪੰਥ ਦੀ ਪਾਰਟੀ ਆ, ਲੇਕਿਨ ਲੈ ਕੇ ਅਸੀਂ ਸਾਰੇ ਧਰਮਾਂ ਦੇ ਲੋਕਾਂ ਨਾਲ ਚੱਲਦੇ ਹਾਂ।
ਹੂੰ
ਮੈਂਬਰਸ਼ਿਪ ਇਕੱਲੇ ਸਿੱਖਾਂ ਲਈ ਨਹੀਂ, ਹਿੰਦੂ, ਮੁਸਲਮਾਨ, ਈਸਾਈ, ਜੋ ਵੀ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਸਾਰਿਆਂ ਲਈ ਹੈ ਮੈਂਬਰਸ਼ਿਪ।
ਹੂੰ ਤੁਹਾਡੀ ਕਮੇਟੀ ਸੱਤ ਮੈਂਬਰ ਹੀ ਸੀ, ਦੋ ਮੈਂਬਰਾਂ ਨੇ ਰਿਜ਼ਾਈਨ ਕਰ ਦਿੱਤਾ, ਪੰਜ ਰਹਿ ਗਏ।
ਹਾਂਜੀ,
ਇਹ ਸ਼ਿਓਰਿਟੀ ਹੈ ਤੁਹਾਨੂੰ ਕਿ ਪੰਜ ਰਹਿਣਗੇ, ਉਹਨਾਂ ਚੋਂ ਕੋਈ ਨਹੀਂ ਜਾਊਗਾ?
ਹੁਣ ਤਾਂ ਮੈਂਬਰਸ਼ਿਪ ਨੇੜੇ ਹੋ ਹੁਣ ਕੀ ਰਹਿ ਗਿਆ ਹੁਣ?
ਹੂੰ ਨਹੀਂ ਜਾ ਸਕਦਾ, ਕਿਸੇ ਵੇਲੇ ਕੋਈ ਵੀ ਛੱਡ ਦਿੰਦਾ, ਕਿਸੇ ਦਾ ਕੋਈ ਭਰੋਸਾ ਨਹੀਂ ਹੁੰਦਾ।
ਮੁਸ਼ਕਲ ਹੈ ਜੀ। ਦੇਖੋ, ਅਕਾਲ ਤਖ਼ਤ ਸਾਹਿਬ ਤੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਭਗੌੜਾ ਹੋਊਗਾ, ਕੋਈ ਬਾਗੀ ਹੋਊਗਾ।
ਹੂੰ ਠੀਕ ਹੈ।
ਸਿਰੇ ਤੱਕ ਨਿਭਣਗੇ ਸਾਰੇ।
ਬਹੁਤ ਬਹੁਤ ਸ਼ੁਕਰੀਆ ਇਯਾਲੀ ਸਾਹਿਬ। ਤਾਂ ਇਹ ਸਨ ਸਾਡੇ ਨਾਲ manpreet singh ayali, ਜਿਨ੍ਹਾਂ ਦੇ ਨਾਲ ਅਸੀਂ ਕਈ ਗੱਲਾਂ ਬਾਤਾਂ ਕੀਤੀਆਂ ਨੇ। ਲੋਕਾਂ ਦੇ ਦਿਮਾਗਾਂ ਦੇ ਵਿੱਚ, ਪੰਜਾਬ ਦੀ ਆਵਾਮ ਦੇ ਦਿਮਾਗਾਂ ਦੇ ਵਿੱਚ ਬਹੁਤ ਸਾਰੇ ਸਵਾਲ ਸੀ। ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲੇ ਹੋਣਗੇ। ਅੱਜ ਲਈ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ।